ਹੇ ਸੱਚੇ ਪਾਤਸ਼ਾਹ ਪ੍ਰਮਾਤਮਾ, ਹੇ ਖੁਦਾ, ਦੁਨੀਆ ਸਾਜਣ ਵਾਲਿਆ, ਦੁਨੀਆ ਤੇ ਸਾਰਿਆਂ ਨੂੰ ਭੇਜਣ ਵਾਲਿਆ, ਮੰਤਰੀ ਬਣਾਉਣ ਵਾਲਿਆ, ਸੰਤਰੀ ਬਣਾਉਣ ਵਾਲਿਆ, ਆਮ ਲੋਕ ਬਣਾਉਣ ਵਾਲਿਆ, ਜਦੋਂ ਸਾਰੀ ਦੁਨੀਆ ਨੂੰ ਪਤਾ, ਭਿਖਾਰੀ ਨੂੰ ਪਤਾ, ਰਾਜੇ ਨੂੰ ਪਤਾ, ਸੰਤਰੀ ਨੂੰ ਪਤਾ, ਮੰਤਰੀ ਨੂੰ ਪਤਾ ਕਿ ਆਖਰ ਨੂੰ ਲੋਕਾਂ ਨੂੰ ਆਹ ਨਸੀਬ ਹੋਣੀ ਆ, ਤੇ ਫੇਰ ਸਾਨੂੰ ਜਿਹੜੀਆਂ ਸਾਡੀਆਂ ਖੂਨ ਪੀਂਦੀਆਂ ਜੋਕਾਂ, ਜਿਹੜਾ ਸਾਡਾ ਖੂਨ ਪੀ ਰਹੀਆਂ, ਜਿਹੜਾ ਸਾਡਾ ਲਹੂ ਨਿਚੋੜ ਕੇ ਰੱਖ ਰਹੀਆਂ, ਉਹਨਾਂ ਜੋਕਾਂ ਨੂੰ ਕਿਉਂ ਨਹੀਂ ਪਤਾ? ਜਿਹੜੇ ਸਾਨੂੰ ਦੋ ਰੋਡੇ ਲੱਗੇ ਆ ਪੰਜਾਬ ਦੇ ਵਿੱਚ, ਉਹਨਾਂ ਦੋ ਰੋਡਿਆਂ ਨੂੰ ਕਿਉਂ ਨਹੀਂ ਪਤਾ? ਹੇ ਪ੍ਰਮਾਤਮਾ, ਮੈਂ ਫਿਰ ਤੋਂ ਕਹਿਣਾ, ਉਹਨਾਂ ਨੂੰ ਮੱਤ ਬੁੱਧ ਦੇ। ਜਦੋਂ ਪਤਾ ਵੀ ਆਖਰ ਨੂੰ ਸਾਰਿਆਂ ਨੇ ਇੱਥੇ ਹੀ ਆਉਣਾ, ਪਰ ਪ੍ਰਮਾਤਮਾ ਸਾਰੇ ਆਪਦੀ ਉਮਰ ਹੰਢਾ ਕੇ ਇੱਥੇ ਆਉਣ, ਦੋਹਤਿਆਂ ਪੋਤਿਆਂ ਵਾਲੇ ਹੋ ਕੇ ਇੱਥੇ ਆਉਣ, ਫਿਰ ਮੈਨੂੰ ਇਹ ਗੱਲ ਦੀ ਸਮਝ ਕਿਉਂ ਨਹੀਂ ਆਉਂਦੀ ਵੀ ਜਦੋਂ ਸਭ ਨੂੰ ਪਤਾ ਕਿ ਅੰਤ ਇਹ ਚੀਜ਼ ਦਾ ਆਹਾ, ਹਰ ਇਨਸਾਨ ਦਾ ਅੰਤ ਆਹਾ, ਉਹ ਗੱਲ ਵੱਖਰੀ ਆ, ਕਿਸੇ ਨੂੰ ਮਿੱਟੀ 'ਚ ਦੱਬ ਦੇਣਾ, ਕਿਸੇ ਨੂੰ ਕੁਛ ਕਰ ਦੇਣਾ ਔਰ ਕਿਸੇ ਨੂੰ ਇਸ ਭੱਠੀ ਦੇ ਵਿੱਚ ਪਾ ਦੇਣਾ। ਕਈਆਂ ਪਿੰਡਾਂ 'ਚ ਚੱਲ ਭੱਠੀਆਂ ਨਹੀਂ ਹੋਣੀਆਂ, ਉਹਨਾਂ ਨੂੰ ਉਂਝ ਹੀ ਅੱਗ ਲਾ ਦੇਣੀ ਆ। ਆਖਰ ਨੂੰ ਇਹ ਸਰੀਰ ਮਿੱਟੀ ਆ, ਲੱਕੜਾਂ ਦੇ ਭਾਅ ਹੁੰਦਾ ਇਹ ਸਰੀਰ। ਇਹ ਜਿਹੜੇ ਸਾਨੂੰ ਦੋ ਰੋਡੇ ਲੱਗੇ ਆ ਤੇ ਬਾਨਵੇਂ ਜੋਕਾਂ ਚੁੰਬੜੀਆਂ ਸਾਨੂੰ, ਉਹਨਾਂ ਜੋਕਾਂ ਨੂੰ ਕਿਉਂ ਨਹੀਂ ਪਤਾ? ਉਹ ਬਾਨਵੇਂ ਜੋਕਾਂ ਰਲ ਕੇ ਤਿੰਨ ਕਰੋੜ ਲੋਕਾਂ ਨੂੰ ਚੁੰਬੜੀਆਂ ਬੈਠੀਆਂ, ਉਹਨਾਂ ਨੂੰ ਕਿਉਂ ਨਹੀਂ ਪਤਾ? ਸੱਚੇ ਪਾਤਸ਼ਾਹ, ਇਹ ਗੱਲ ਕਿਉਂ ਨਹੀਂ ਪਤਾ? ਹਾਂਜੀ, ਮੈਂ ਗੱਲ ਕਰ ਰਿਹਾ ਪੰਜਾਬ ਦੇ ਮੁੱਖ ਮੰਤਰੀ ਦੀ, ਔਰ ਜਿਹੜੀ ਵੱਡੀ ਜੋਕ ਕੇਜਰੀਵਾਲ ਸਾਡੇ ਸਰੀਰ ਨੂੰ ਚੁੰਬੜੀ ਹੋਈ ਆ, ਇਹ ਦੋ ਰੋਡੇ ਲੱਗ ਗਏ ਆ ਸਾਨੂੰ। ਇਹ ਦੋ ਰੋਡੇ ਆ ਜਿਹੜੇ ਸਾਡੇ ਪੰਜਾਬ ਦਾ ਬੇੜਾ ਗਰਕ ਕਰ ਰਹੇ ਆ, ਪੰਜਾਬ ਦਾ ਨਸ਼ਟ ਕਰ ਰਹੇ ਆ ਪੰਜਾਬ ਨੂੰ। ਜਿਹੜਾ ਸੱਤਰ ਸਾਲਾਂ ਦੇ ਵਿੱਚ ਕਰਜ਼ਾ ਚੜ੍ਹਿਆ, ਉਹ ਇਹ ਮੇਰੇ ਹਿਸਾਬ ਨਾਲ ਦੋ ਪੰਜਾਂ ਸਾਲਾਂ ਦੇ ਵਿੱਚ ਚੜ੍ਹਾ ਦੇਣਗੇ। ਤਾਂ ਫਿਰ ਇਹ ਕਿਉਂ ਨਹੀਂ ਪਤਾ ਲੱਗ ਰਿਹਾ? ਭਗਵੰਤ ਮਾਨ ਜੀ, ਤੁਸੀਂ ਕੱਲ੍ਹ ਪਰਸੋਂ ਸਹੁੰ ਚੁਕਾਈ ਆ। ਇੱਕ ਵਿਅਕਤੀ ਨੇ ਆਰਟੀਆਈ ਪਾਈ ਆ ਕਿ ਜਿਹੜੀ ਸਰਪੰਚਾਂ ਨੂੰ ਸਹੁੰ ਚੁਕਾਈ ਆ, ਉਹ ਤੀਹ ਪੈਂਤੀ ਕਰੋੜ ਰੁਪਈਆ ਤੁਸੀਂ ਖਰਚ ਕੀਤਾ। ਮੈਂ ਤੁਹਾਨੂੰ ਆਰਟੀਆਈ ਵੀ ਵਿਖਾ ਦਿੰਨਾ, ਤੀਹ ਪੈਂਤੀ ਕਰੋੜ ਰੁਪਈਆ ਜਿਹੜਾ ਕਹਿ ਲਓ, ਆਹ ਵੇਖੋ ਲੋਕ ਆਵਾਜ਼ ਚੈਨਲ, ਪੱਚੀ ਕਰੋੜ ਖਰਚਿਆ ਭਗਵੰਤ ਮਾਨ ਸਰਕਾਰ ਨੇ ਸਰਪੰਚਾਂ ਨੂੰ ਸਹੁੰ ਚੁਕਾਉਣ ਤੇ, ਜਿਹੜੀ ਇੱਕ ਰੁਪਏ ਵਿੱਚ ਚੁਕਾਈ ਜਾ ਸਕਦੀ ਸੀ। R T I, right to information, R T I the full form right to information, ਜਿਹੜਾ ਕਹਿ ਲਓ ਮਾਨਸਿਕ ਜਿਹੜਾ ਮਾਨਿਕ ਗੋਇਲ ਨੇ ਘੇਰੀ ਸਰਕਾਰ।
ਹੁਣ ਤੁਸੀਂ ਇੱਕ ਗੱਲ ਦੱਸੋ, ਜਿਹੜਾ ਤੁਸੀਂ ਪੱਚੀ ਤੀਹ ਕਰੋੜ ਰੁਪਈਆ ਖਰਚਿਆ, ਤੁਸੀਂ ਦਸ ਹਜ਼ਾਰ ਕੁਛ ਸਰਪੰਚ ਕਹਿ ਰਹੇ ਸੀ, ਤੇ ਜੇਕਰ ਉਹ ਦਸ ਹਜ਼ਾਰ ਸਰਪੰਚਾਂ ਨੂੰ ਤੁਸੀਂ ਦੋ ਦੋ ਕਰੋੜ ਰੁਪਈਆ ਗ੍ਰਾਂਟ ਦੇ ਦਿੰਦੇ, ਤੇ ਜਿਹੜੇ ਗਰੀਬ ਲੋਕ ਬਿਨਾਂ ਮਕਾਨਾਂ ਤੋਂ ਯੱਬਦੇ ਫਿਰਦੇ ਆ ਇੱਥੇ, ਕਈਆਂ ਦੇ ਛੱਪਰ ਪਾਏ ਹੋਏ ਆ, ਕਈਆਂ ਦੇ ਘਰ ਹੈ ਨਹੀਂ ਗੇ, ਜਿਹੜੇ ਸ਼ਹਿਰਾਂ 'ਚ ਲੋਕ ਬੈਠੇ ਆ, ਜਿਹੜੇ ਕਹਿਣ ਨੂੰ ਜਨਰਲ ਕੈਟਾਗਰੀ 'ਚ ਆਉਂਦੇ ਆ, ਮੈਂ ਗਰੀਬਾਂ ਦੀ ਗੱਲ ਕਰ ਰਿਹਾ, ਭਾਵੇਂ ਐਸਸੀ ਬੀਸੀ ਜਨਰਲ ਕੋਈ ਹੋਵੇ, ਉਹ ਕਿਰਾਏ ਦੇ ਮਕਾਨਾਂ ਤੇ ਰਹਿ ਰਹੇ ਆ। ਜੇਕਰ ਇਹੀ ਤੀਹ ਕਰੋੜ ਰੁਪਈਆ ਤੁਸੀਂ ਜਿਹੜਾ ਦੋ ਚਾਰ ਘੰਟਿਆਂ ਦਾ, ਵੱਡੀ ਜੋਕ ਜੀ ਤੁਹਾਨੂੰ ਬੇਨਤੀ ਕਰਦਾ, ਵੱਡੀ ਜੋਕ ਨੂੰ ਖੁਸ਼ ਕਰਨ ਵਾਸਤੇ ਬਾਨਵੇਂ ਜੋਕਾਂ ਨੇ ਇਕੱਠੀਆਂ ਕਰਕੇ ਜਿਹੜੀ ਜੋਕਾਂ ਦੀ ਸਰਦਾਰ ਆ, ਉਹ ਸਾਡਾ ਖੂਨ ਪੀਸ ਜਿਹੜਾ ਖੂਨ ਚੂਸ ਕੇ ਗਈ ਆ, ਸਾਡੇ ਤੀਹ ਕਰੋੜ ਰੁਪਈਏ ਦਾ ਖੂਨ, ਤੀਹ ਕਰੋੜ ਰੁਪਈਏ ਦਾ ਖੂਨ ਚੂਸ ਕੇ ਗਈ ਆ। ਉਹ ਨਾ ਤਾਂ ਵੱਡੀ ਜੋਕ ਨੇ ਭਰਨਾ, ਨਾ ਬਾਨਵੇਂ ਜੋਕਾਂ ਨੇ ਭਰਨਾ। ਜੇਕਰ ਤੁਸੀਂ ਭਰਨਾ ਹੁੰਦਾ ਤੇ ਤੁਸੀਂ ਕਰਜ਼ੇ ਨਹੀਂ ਚੱਕਦੇ ਸੀਗੇ, ਤੇ ਤੁਸੀਂ ਉਹੀ ਤੀਹ ਕਰੋੜ ਰੁਪਈਆ ਜਿਹੜੇ ਪਿੰਡਾਂ ਦੇ ਵਿੱਚ ਦਿੰਦੇ, ਤੇ ਮੈਂ ਗਰੰਟੀ ਦੇ ਨਾਲ ਕਹਿਣਾ ਕਿ ਦੋ ਦੋ ਕਰੋੜ ਰੁਪਈਆ ਦੇ ਕੇ ਇਹਨਾਂ ਨੂੰ ਕਮਰੇ ਪਵਾਏ ਜਾ ਸਕਦੇ ਸੀ, ਮਰੀਜ਼ ਪਿੰਡਾਂ ਦੇ ਵਿੱਚ ਪਏ ਉਹਨਾਂ ਦੇ ਇਲਾਜ ਕਰਾਏ ਜਾ ਸਕਦੇ ਸੀ, ਉਹਨਾਂ ਦੇ ਇਲਾਜ ਹੋ ਜਾਂਦੇ। ਕਈਆਂ ਧੀਆਂ ਜਿਹੜੀਆਂ ਗਰੀਬ ਘਰਾਂ ਦੇ ਵਿੱਚ ਉਹ ਨਹੀਂ ਵਿਆਹ ਸ਼ਾਦੀ ਕਰ ਸਕਦੇ, ਉਹ ਵਿਆਹ ਕਰ ਸਕਦੇ ਸੀ, ਤੁਸੀਂ ਕਰ ਦਿੰਦੇ। ਤੁਸੀਂ ਨੀਂਹ ਪੱਥਰਾਂ ਦੇ ਭੁੱਖੇ ਆ, ਕੋਈ ਨੀਂਹ ਪੱਥਰ ਰਖਾ ਲੈਂਦੇ ਆਪਦਾ ਕਿ ਪਿੰਡ ਦੇ ਵਿੱਚ ਤੀਹ ਕੁੜੀਆਂ ਦਾ, ਗਰੀਬ ਕੁੜੀਆਂ ਦਾ ਕੀਤਾ ਵਿਆਹ। ਕੋਈ ਪਿੰਡ ਦੇ ਵਿੱਚ ਪੈਲਸ ਖੁਲਾ ਦਿੰਦੇ ਪੰਜਾਹ ਲੱਖ ਰੁਪਈਆ ਲਾ ਕੇ, ਜਿੱਥੇ ਤੁਸੀਂ ਇੱਕ ਪਰਚੀ ਰੱਖਦੇ ਸਰਕਾਰੀ ਖਜ਼ਾਨੇ 'ਚ ਜਾਣ ਵਾਲੀ ਦਸ ਹਜ਼ਾਰ ਰੁਪਈਆ, ਤੇ ਜਿਹੜਾ ਗਰੀਬ ਆ ਉਹ ਪੰਜ ਹਜ਼ਾਰ ਰੁਪਈਆ। ਲੋਕ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਪੈਲਸਾਂ ਤੇ, ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਪੈਲਸਾਂ ਤੇ ਦੋ ਦੋ ਲੱਖ ਰੁਪਈਆ ਰੇਟ ਭਰਦੇ ਆ, ਤੇ ਜੇਕਰ ਉਹ ਪੈਲਸ ਪੰਜਾਹ ਲੱਖ ਰੁਪਈਏ ਦੀ ਹਰ ਪਿੰਡ 'ਚ ਬਣੀ ਹੁੰਦੀ, ਉੱਥੋਂ ਆਪਣੇ ਖਜ਼ਾਨੇ ਨੂੰ ਕਮਾਈ ਹੋਣੀ ਸੀ। ਵਿਆਹਾਂ ਦੇ ਦਿਨਾਂ ਦੇ ਵਿੱਚ ਵਿਆਹ ਹੋਇਆ ਕਰਨੇ ਸੀ, ਤੇ ਜਿਹੜਾ ਕਹਿ ਲੋ ਆਏ ਸੀਜ਼ਨ ਦਾ ਆਪਾਂ ਦੋ ਢਾਈ ਲੱਖ ਰੁਪਈਆ ਖਜ਼ਾਨੇ 'ਚ ਆਏ ਪਿੰਡ 'ਚੋਂ ਪੈ ਜਾਇਆ ਕਰਨਾ ਸੀ। ਜੇ ਇੱਕ ਮਜ਼ਦੂਰ ਘਰਾਂ ਦੇ ਵਿੱਚੋਂ ਤੁਹਾਨੂੰ ਕੋਈ ਗੱਲ ਕਹਿ ਰਿਹਾ ਤੇ mukh mantri ਹੋ ਕੇ ਤੁਹਾਡਾ ਇੰਨਾ ਦਿਮਾਗ ਕੰਮ ਨਹੀਂ ਕੀਤਾ, ਕਿਉਂ ਨਹੀਂ ਤੁਹਾਨੂੰ ਸਮਝ ਆਉਂਦੀ? ਕਿਉਂ ਬਨਾਵਟੀ ਦੁਨੀਆ ਦੇ ਵਿੱਚ ਜੀ ਰਹੇ ਆ? ਸਾਰੇ ਲੋਕਾਂ ਨੂੰ ਪਤਾ, ਤੁਹਾਨੂੰ ਪਤਾ ਕਿ ਦੋ ਹਜ਼ਾਰ ਸਤਾਈ ਚ ਤੁਹਾਡੀ ਸਰਕਾਰ ਨਹੀਂ ਆਉਣੀ। ਕਿਉਂ ਕੇਜਰੀਵਾਲ ਨੂੰ ਖੁਸ਼ ਕਰਨ ਤੇ ਲੱਗੇ ਹੋਏ ਆ?
ਸਾਡੇ ਕੁਝ ਪੰਜਾਬ ਦੇ ਲੋਕਾਂ ਨੇ, ਦੇਸ਼ ਦੇ ਲੋਕਾਂ ਨੇ ਅੰਗਰੇਜ਼ ਖੁਸ਼ ਕੀਤੇ ਸੀ, ਉਹਨਾਂ ਨੇ ਦੇਸ਼ ਦਾ ਬੇੜਾ ਗਰਕ ਕਰਾਇਆ ਸੀ। ਕੁਝ ਲੋਕਾਂ ਨੇ ਰਾਜਿਆਂ ਨੂੰ ਖੁਸ਼ ਕੀਤਾ ਸੀ, ਉਹਨਾਂ ਨੇ ਸੂਬਿਆਂ ਦਾ ਬੇੜਾ ਗਰਕ ਕਰਾਇਆ ਸੀ। ਕੁਝ ਲੋਕਾਂ ਨੇ ਲੀਡਰਾਂ ਨੂੰ ਖੁਸ਼ ਕਰਨ ਵਾਸਤੇ ਲੀਡਰਾਂ ਨੂੰ ਖੁਸ਼ ਕਰਨ ਵਾਸਤੇ ਪਿੰਡਾਂ ਦਾ ਬੇੜਾ ਗਰਕ ਕਰਾਇਆ ਸੀ। ਭਲਿਆ ਮਾਨਸਾ, ਤੂੰ ਉਹਨਾਂ ਵੱਡੇ ਕੜਛੀਆਂ ਦੇ ਵਿੱਚੋਂ ਆਉਣਾ, ਤੈਨੂੰ ਚਮਚਾ ਤਾਂ ਨਹੀਂ ਕਹਿ ਸਕਦੇ। ਜਿਹੜੀ ਕੜਛੀ ਪੰਜਾਬ ਨੂੰ ਖਾਲੀ ਕਰਨ ਤੇ ਲੱਗੀ ਹੋਈ ਆ, ਪੰਜਾਬ ਇੱਕ ਪਤੀਲੀ ਆ ਤੇ ਤੁਸੀਂ ਖਾਲੀ ਕਰਾ ਦੋਗੇ ਇਹਨੂੰ। ਪੰਜਾਬ ਦੇ ਲੋਕੋ, ਸਰਪੰਚ ਬਣੇ ਕੋਈ ਚਾਲੀ ਲੱਖ ਲਾ ਕੇ, ਕੋਈ ਤੀਹ ਲੱਖ ਲਾ ਕੇ, ਕੋਈ ਦੋ ਕਰੋੜ ਲਾ ਕੇ ਸਰਪੰਚਾਂ ਨੂੰ ਸਹੁੰ ਚੁਕਾਉਣੀ ਸੀ। ਇਹਨਾਂ ਨੇ ਲੁਧਿਆਣੇ ਸੱਦਿਆ, ਬੱਸਾਂ ਮੰਗਾਈਆਂ, ਬੜਾ ਕੁਛ ਕੀਤਾ, ਝੂਠੇ ਝੂਠ ਮੂਠ ਮਾਰਨੇ ਸੀ। ਜਿਹੜੀ ਕਿ ਸਹੁੰ ਇਹ ਬੀਡੀਓ ਦਫ਼ਤਰ ਚੁਕਾ ਸਕਦੇ ਸੀ ਸਰਪੰਚਾਂ ਨੂੰ, ਜਿਹੜੀ ਇਹ ਸਹੁੰ ਡੀਸੀ ਦਫ਼ਤਰ ਚੁਕਾ ਸਕਦੇ ਸੀ, ਜਿਹੜੀ ਇਹ ਸਹੁੰ ਹਰ ਇੱਕ ਕੋਲ ਮੋਬਾਈਲ ਆ, ਆਨਲਾਈਨ ਚੁਕਾ ਸਕਦੇ ਸੀ। ਐਡੇ ਡਰਾਮੇ ਖੇਡੇ ਗਏ ਤੇ ਪੰਜਾਬ ਦਾ ਘਾਣ ਕੀਤਾ ਜਾ ਰਿਹਾ। ਕਰਜ਼ਾ ਚੱਕ ਚੱਕ ਕੇ, ਕਰਜ਼ਾ ਚੱਕ ਚੱਕ ਕੇ। ਉਹ ਪੰਜਾਬ ਦੇ ਸੁੱਤੇ ਲੋਕੋ, ਇਹ ਕਰਜ਼ਾ ਤੁਹਾਡੇ ਪਿਓਾਂ ਨੇ ਭਰਿਆ ਸੀ, ਇਹ ਕਰਜ਼ਾ ਤੁਹਾਡੇ ਦਾਦਿਆਂ ਨੇ ਭਰਿਆ, ਇਹ ਕਰਜ਼ਾ ਤੁਸੀਂ ਭਰੀ ਜਾਂਦੇ ਆ, ਇਹ ਕਰਜ਼ਾ ਤੁਹਾਡੇ ਬੱਚੇ ਭਰਨਗੇ ਤੇ ਉਹ ਬੱਚੇ ਵੀ ਭਰਨਗੇ ਜਿਨ੍ਹਾਂ ਨੇ ਹਲੇ ਢਿੱਡ 'ਚ ਜਨਮ ਨਹੀਂ ਲਿਆ, ਜਿਹੜੇ ਆਉਣ ਵਾਲੇ ਅੱਜ ਤੋਂ ਜਿਨ੍ਹਾਂ ਨੇ ਵੀਹ ਸਾਲ ਬਾਅਦ 'ਚ ਜਨਮ ਲੈਣਾ, ਉਹਨਾਂ ਦੇ ਸਿਰ ਤੇ ਵੀ ਕਰਜ਼ਾ ਚੜਿਆ ਪਿਆ। ਤੇ ਤੁਸੀਂ ਵਿੰਗਾ ਮੂੰਹ ਕਰਕੇ ਜਵਾਕਾਂ ਨੂੰ ਕਹਿੰਦੇ ਆ ਪਹਿਲਾਂ ਕੋਈ ਨੌਕਰੀ ਮਿਲ ਜੂਗੀ। ਨੌਕਰੀ ਕਾਹਦੇ ਚੋਂ ਮਿਲਣੀ ਆ? ਕਾਹਦੇ ਚੋਂ ਨੌਕਰੀ ਮਿਲਣੀ ਆ? ਨੌਕਰੀ ਮਿਲ ਜੂਗੀ, ਨੌਕਰੀ ਨੌਕਰੀ ਕਾਹਦੇ ਚੋਂ ਮਿਲੂਗੀ ਜਦੋਂ ਉੱਥੇ ਚੜੇ ਕਰਜ਼ੇ ਪਏ ਆ, ਮਾਸਟਰ ਲਾਠੀ ਚਾਰਜ ਕਰਾਉਂਦੇ ਆ, ਕੱਚੇ ਅਧਿਆਪਕ ਲਾਠੀ ਚਾਰਜ ਕਰਾਉਂਦੇ ਆ, ਜਿਹੜੀ ਵੀ ਕੋਈ ਨੌਕਰੀ ਲੱਗਣ ਜਾਂਦਾ ਕੋਈ ਗਿੱਟਾ ਕੋਈ ਗੋਡਾ ਤੜਾ ਕੇ ਆ ਜਾਂਦਾ, ਕੋਈ ਪੱਗ ਲਵਾ ਕੇ ਆ ਜਾਂਦਾ, ਧੀ ਭੈਣ ਚੁੰਨੀਆਂ ਲਵਾ ਕੇ ਆ ਜਾਂਦੀ ਆ। ਤੇ ਜਦੋਂ ਕੋਈ ਆਪਣੀ ਧੀ ਭੈਣ ਦੀ ਚੁੰਨੀ ਲਾਹ ਦੇ ਉਹਦਾ ਆਪਾਂ ਕਤਲ ਕਰਨ ਵਾਸਤੇ ਜਾਂਦੇ ਆ। ਤੇ ਇਹਦੇ ਸਾਡੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਜਦੋਂ ਲਹਿੰਦੀਆਂ, ਸਾਰਾ ਪੰਜਾਬ ਵੇਂਹਦਾ। ਜਦੋਂ ਪਾਣੀ ਦੀਆਂ ਬੁਛਾੜਾਂ ਹੋ ਜਾਣ, ਉਹਨਾਂ ਦੇ ਪਿੰਡੇ ਵੇਂਹਦੇ ਆ ਲੋਕ। ਮੈਂ ਗੱਲ ਗਲਤ ਨਹੀਂ ਕਰ ਰਿਹਾ, ਤੇ ਜੇਕਰ ਮੇਰੀ ਗੱਲ ਗਲਤ ਆ, ਮੈਂ ਸਿਰ ਨਿਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਨਾ। ਇਹ ਜਿਹੜਾ ਇਹ ਪਚਕਿਊ ਲੱਗੇ ਹੋਏ ਆ ਸਾਨੂੰ, ਜਿਹੜੇ ਕਹਿ ਲਓ ਆਪਾਂ ਪੰਜਾਬੀ ਚ ਕਹਿੰਦੇ ਆ, ਜਿਹੜਾ ਡੇਲੀ ਆਪਣੇ ਘਰੇ ਆ ਜੇ, ਆਪਣਾ ਨੁਕਸਾਨ ਕਰੇ, ਉਹਨੂੰ ਆਪਾਂ ਕਹਿੰਦੇ ਆ ਰੋਡਾ ਲੱਗਿਆ। ਤੇ ਇਹ ਤਾਂ ਭਾਈ ਸਾਨੂੰ ਬਾਨਵੇਂ ਤੇ ਤਰਾਨਵੇਂ ਰੋਡੇ ਲੱਗੇ ਆ, ਜਿਹੜੇ ਦੋ ਸਰਦਾਰ ਆ ਰੋਡਿਆਂ ਦੇ। ਇਹ ਰੋਡੇ ਸਾਡਾ ਬੇੜਾ ਗਰਕ ਕਰ ਰਹੇ ਆ। ਤੇ ਸਮਝ ਨਹੀਂ ਆਉਂਦੀ ਭਗਵੰਤ ਮਾਨ ਜੀ, ਤੁਸੀਂ ਬਾਦਲ ਨੂੰ ਮੱਤਾਂ ਦਿੰਦੇ ਹੁੰਦੇ ਸੀ, ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਮੱਤਾਂ ਦਿੰਦੇ ਸੀ, ਤੇ ਅੱਜ ਕੀ ਹੋ ਰਿਹਾ ਤੁਸੀਂ ਦੱਸੋ। ਪਿੰਡਾਂ ਦੇ ਵਿੱਚ ਇਹੋ ਜਿਹੇ ਹਾਲਾਤ ਹੋਏ ਪਏ ਆ। ਅੰਮ੍ਰਿਤਸਰ ਦਾ ਪਤਾ ਨਹੀਂ ਅੰਮ੍ਰਿਤਸਰ ਹੀ ਸੀਗਾ, ਇੱਕ ਸਿਵਲ ਹਸਪੀਟਲ ਦੀ ਖਬਰ ਆ, ਰਾਤ ਨੂੰ ਗਰਭਵਤੀ ਔਰਤ ਨੇ ਉੱਥੇ ਫਰਸ਼ ਤੇ ਬੱਚੇ ਨੂੰ ਜਨਮ ਦਿੱਤਾ। ਉੱਥੇ ਡਾਕਟਰ ਹੈ ਨਹੀਂ ਸੀ। ਜਦੋਂ ਡਾਕਟਰਾਂ ਨੂੰ ਪਤਾ ਲੱਗਿਆ, ਉਹ ਭੱਜ ਕੇ ਆਏ। ਇਹ ਪੱਚੀ ਕਰੋੜ ਰੁਪਈਆ ਦੀਆਂ ਤੀਹ ਪੱਚੀ ਆ ਤੀਹ ਪੈਂਤੀ ਕਰੋੜ ਰੁਪਈਆ ਲਾ ਕੇ, ਜਾਂ ਕੋਈ ਪੰਦਰਾਂ ਕਰੋੜ ਦਾ ਕਰਜ਼ਾ ਹੋਰ ਚੱਕ ਲੈਂਦਾ, ਇਹ ਪੰਜਾਹ ਕਰੋੜ ਰੁਪਈਆ ਲਾ ਕੇ ਤੇਈ ਜ਼ਿਲ੍ਹਿਆਂ ਦੇ ਹਸਪੀਟਲਾਂ ਦੇ ਵਿੱਚ ਮਸ਼ੀਨਾਂ ਪੂਰੀਆਂ ਕਰਾ ਦਿੰਦਾ, ਸੀਟੀ ਸਕੈਨ ਦੀਆਂ ਮਸ਼ੀਨਾਂ ਪਵਾ ਦਿੰਦਾ, ਹੋਰ ਮਸ਼ੀਨਾਂ ਪੈ ਜਾਂਦੀਆਂ, ਡਾਕਟਰ ਪੂਰੇ ਹੋ ਜਾਂਦੇ, ਦਵਾਈਆਂ ਪੂਰੀਆਂ ਹੋ ਜਾਂਦੀਆਂ। ਇਹੀ ਤੀਹ ਪੈਂਤੀ ਕਰੋੜ ਲਾ ਕੇ ਕੋਈ ਬਾਹਲੇ ਨਹੀਂ ਤਾਂ ਤੀਹ ਚਾਲੀ ਟੀਚਰ ਹੀ ਪੂਰੇ ਕਰਾ ਦਿੰਦਾ। ਨਹੀਂ, ਜਿੰਨਾ ਚੀਜ਼ਾਂ ਦੀ ਤੁਹਾਨੂੰ ਲੋੜ ਆ, ਸਿਕਿਉਰਟੀਆਂ ਦੀ, ਤੁਹਾਡੇ ਕੋਲ ਗਨਮੈਨ ਪੂਰੇ, ਅਫਸਰ ਪੂਰੇ। ਅਫਸੋਸ ਕਿ ਸਕੂਲਾਂ 'ਚ ਟੀਚਰ ਨਹੀਂ ਪੂਰੇ। ਸਾਡਾ ਬੇੜਾ ਗਰਕ ਕਰਨ ਤੇ ਲੱਗੇ ਹੋਏ ਆ। ਜਦੋਂ ਘਰ ਦੇ ਮਾਲਕ ਸੁੱਤੇ ਪਏ ਹੋਣ, ਉਦੋਂ ਚੋਰੀਆਂ ਹੁੰਦੀਆਂ। ਤੇ ਮੈਂ ਮੇਰੇ ਵਰਗੇ ਹੋਰ ਬਹੁਤ ਪੰਜਾਬ 'ਚ ਕੁੱਤੇ ਭੌਂਕੀ ਜਾਂਦੇ ਆ, ਜਿਨ੍ਹਾਂ ਨੂੰ ਕਿਹਾ ਜਾਂਦਾ ਛੱਡੋ ਪਰੇ, ਐਵੇਂ ਕੁੱਤੇ ਭੌਂਕੀ ਜਾਂਦੇ ਆ। ਪਰ ਕੁੱਤੇ ਉਦੋਂ ਭੌਂਕਦੇ ਆ ਜਦੋਂ ਗਲੀਆਂ 'ਚ ਚੋਰ ਫਿਰਦੇ ਹੋਣ। ਜਿਹੜੇ ਤੇ ਉੱਠ ਕੇ ਲਾਈਟਾਂ ਜਗਾ ਲੈਂਦੇ, ਉਹਨਾਂ ਦੀ ਚੋਰੀ ਬਚ ਜਾਂਦੀ ਆ।
ਜਿਹੜੇ ਹੁਣ ਤੁਸੀਂ ਇਹ ਗੱਲ ਯਾਦ ਰੱਖੋ ਜੇ, ਜਿਹੜੇ ਸੁੱਤੇ ਪਏ ਹੋਏ, ਜਿਹੜੇ ਰਜਾਈ ਚੋਂ ਨਾ ਨਿਕਲਦੇ ਹੋਏ, ਕਹਿਣਗੇ ਠੰਡ ਬਹੁਤ ਆ, ਤੂੰ ਉੱਠ ਖਾ ਲੈ, ਕੁੱਤੇ ਕਾਹਤੋਂ ਭੌਂਕਦੇ ਆ। ਦੂਜੇ ਕਹੇ ਭੌਂਤੀ ਜਾਂਦੇ, ਭੌਂਤੀ ਜਾਂਦੇ। ਉਹ ਉਹਨਾਂ ਦੀ ਚੋਰੀ ਹੋਣੀ ਹੋਣੀ ਆ। ਤੁਹਾਡੇ ਦਾਦਿਆਂ ਦੀ ਚੋਰੀ ਹੋਈ, ਤੁਹਾਡੇ ਪੜਦਾਦਿਆਂ ਦੀ ਚੋਰੀ ਹੋਈ, ਤੁਹਾਡੇ ਪਿਓਾਂ ਦੀ ਚੋਰੀ ਹੋਈ, ਤੁਹਾਡੀ ਚੋਰੀ ਕੀ ਹੋਣੀ ਆ? ਤੁਹਾਡੇ ਆਉਣ ਵਾਲੇ ਵੀਹ ਸਾਲ ਜਿਹੜੇ ਬੱਚਿਆਂ ਨੇ ਜਨਮ ਲੈਣਾ, ਚੋਰੀ ਤਾਂ ਉਹਨਾਂ ਦੀ ਹੋ ਗਈ ਆ। ਦੋ ਡੰਗ ਦੀ ਰੋਟੀ ਪਿੱਛੇ ਉਹਨਾਂ ਅੰਗਰੇਜ਼ਾਂ ਕੋਲ ਜਾਂਦੇ ਆ ਜਿਨ੍ਹਾਂ ਦੇ ਦਿੱਤੇ ਹੋਏ ਨਿਸ਼ਾਨ ਅੰਮ੍ਰਿਤਸਰ ਜਲਿਆਂ ਵਾਲੇ ਬਾਗ 'ਚ ਜਾ ਕੇ ਵਿਖਾਉਂਦੇ ਆ। ਐਦੋਂ ਉੱਤੇ ਸਾਡੀ ਭੈੜੀ ਬਦਨਸੀਬੀ ਕੀ ਹੋ ਸਕਦੀ ਆ? ਓਏ ਅਸੀਂ ਦੋ ਡੰਗ ਦੀ ਰੋਟੀ ਪਿੱਛੇ ਉਹਨਾਂ ਅੰਗਰੇਜ਼ਾਂ ਕੋਲ ਜਾਂਦੇ, ਮਜਬੂਰ ਹੋਏ ਪਏ ਆਪਾਂ। ਕੀਤੇ ਕਿੰਨਾਂ ਨੇ ਆ? ਕਹਿੰਦਾ ਹਮੇਂ ਤੋ ਅਪਨੋਂ ਨੇ ਲੂਟਾ, ਗੈਰੋਂ ਮੈਂ ਕਹਾਂ ਗਮ ਥਾ। ਕਹਿੰਦਾ ਹਮੇਂ ਅਪਨੋਂ ਨੇ ਲੂਟਾ, ਗੈਰੋਂ ਮੈਂ ਕਹਾਂ ਦਮ ਥਾ। ਸਾਡੀ ਕਿਸ਼ਤੀ ਜਾ ਕੇ ਭਗਵੰਤ ਮਾਨ ਕੋਲ ਡੁੱਬੀ, ਜਿੱਥੇ ਪਾਣੀ ਕਮ ਥਾ। ਇਹ ਭਗਵੰਤ ਮਾਨ ਕਿਸ਼ਤੀ ਚਲਾਉਣ ਵਾਲਾ, ਇਹਨੂੰ ਨਹੀਂ ਪਤਾ ਲੱਗਿਆ ਵੀ ਕਿਸ਼ਤੀ ਜਾ ਕੇ ਕਿੱਥੇ ਖੜਾਉਣੀ ਹੈ, ਕਿੱਥੇ ਨਹੀਂ ਖੜਾਉਣੀ। ਬਾਕੀ ਸਮਝਦਾਰ ਤੁਸੀਂ ਆਪ ਆ। ਤੇ ਇਹਨੇ ਜਾ ਕੇ ਕਿਸ਼ਤੀ ਤਾਂ ਪਾਉਣੀ ਸੀ ਦਰਿਆ 'ਚ, ਕਿਸ਼ਤੀ ਤਾਂ ਪਾਉਣੀ ਸੀ ਸਮੁੰਦਰ 'ਚ। ਇਹਨੇ ਜਾ ਕੇ ਭਰਾਵੋ ਇੱਕ ਦਿੱਲੀ ਦੇ ਟੋਭੇ 'ਚ ਵਾੜਤੀ ਆ। ਉਹ ਟੋਭਾ ਛੋਟਾ, ਉਹ ਟੋਭਾ ਵੱਲ ਨੂੰ ਫਿਰਦਾ ਦਰਿਆ ਸਮੁੰਦਰ, ਤੇ ਉਹ ਟੋਭੇ ਤੋਂ ਵੀ ਗਿਆ। ਜਿਹਦਾ ਇੱਕ ਸੀਐਮ ਤੋਂ ਅਸਤੀਫਾ ਲਿਆ ਆ, ਉਹਦੇ ਵਾਸਤੇ ਜਹਾਜ਼ ਭੇਜ ਭੇਜ ਕੇ ਉਹਨੂੰ ਸੱਦਿਆ ਜਾ ਰਿਹਾ, ਉਹਦੀ ਚਾਪਲੂਸੀ ਕੀਤੀ ਜਾ ਰਹੀ ਆ। ਐਦੋਂ ਉੱਤੇ ਸਾਡੀ ਸ਼ਰਮ ਵਾਲੀ ਕੀ ਗੱਲ ਆ? ਸ਼ਹੀਦਾਂ ਦੇ ਨਾਂ ਤੇ ਪਾਰਟੀ ਬਣਾਉਣ ਵਾਲਿਓ, ਉਹਨਾਂ ਦੇ ਰੰਗਾਂ ਨਾਲ ਦੀ ਪੱਗ ਬੰਨ੍ਹਣ ਵਾਲਿਓ, ਪਹਿਲਾਂ ਪੱਗਾਂ ਸ਼ਹੀਦ ਭਗਤ ਸਿੰਘ ਦੇ ਨਾਲ ਦੀਆਂ ਬੰਨ੍ਹਦੇ ਸੀ, ਸੋਚਾਂ ਤੁਹਾਡੀਆਂ ਜਨਰਲ ਡਾਇਰ ਵਾਲੀਆਂ ਹੋ ਗਈਆਂ। ਤੁਸੀਂ ਸਾਡਾ ਕੀ ਸਵਾਰੋਗੇ? ਭਗਵੰਤ ਮਾਨ ਸਿਆਂ, ਤੂੰ ਇਹ ਨਾ ਭੁੱਲ ਕਿ ਜਿਹੜੀ ਤੇਰੀ ਤਨਖਾਹ ਉਹ ਪੰਜਾਬ ਦੇ ਲੋਕ ਦਿੰਦੇ ਆ। ਤੂੰ ਇਹ ਨਾ ਭੁੱਲ ਕਿ ਜਿਹੜੀਆਂ ਤੇਰੇ ਕੋਲ ਗੱਡੀਆਂ, ਤੇਰੇ ਪਰਿਵਾਰ ਕੋਲ ਗੱਡੀਆਂ, ਉਹ ਸਾਡੀਆਂ ਦਿੱਤੀਆਂ ਹੋਈਆਂ। ਤੂੰ ਇਹ ਨਾ ਭੁੱਲ ਕਿ ਜਿਹੜੀ ਤੇਰੀ ਪੈਨਸ਼ਨ ਐਮਪੀ ਦੀ ਆਉਂਦੀ ਆ, ਉਹ ਸੰਗਰੂਰ ਦੇ ਲੋਕਾਂ ਦੀ ਦਿੱਤੀ ਹੋਈ ਆ। ਤੂੰ ਇਹ ਨਾ ਭੁੱਲ ਕੇ ਜਿਹੜੀ ਤੇਰੀ ਇੱਕ ਪੈਨਸ਼ਨ ਹੋਊਗੀ ਸੀਐਮ ਦੀ, ਉਹ ਵੀ ਪੰਜਾਬ ਦੇ ਲੋਕ ਦੇਣਗੇ। ਤੇ ਜਿਹੜੇ ਤੇਰੇ ਇਕਾਨਵੇਂ ਐਮਐਲਏ ਜਿਹੜੇ ਡੱਕਾ ਤੋੜ ਕੇ ਦੂਹਰਾ ਨਹੀਂ ਕਰਦੇ, ਉਹਨਾਂ ਦੀ ਜਿਹੜੀ ਪੈਨਸ਼ਨ ਆ ਉਹ ਵੀ ਪੰਜਾਬ ਦੇ ਲੋਕਾਂ ਨੇ ਦੇਣੀ ਆ। ਤੇ ਸਾਨੂੰ ਦੋ ਢਾਈ ਕਰੋੜ ਰੁਪਈਆ ਫ੍ਰੀ ਦਾ, ਜੇਕਰ ਲੱਖ ਰੁਪਈਆ ਵੀ ਤਨਖਾਹ ਹੋਈ, ਦੋ ਢਾਈ ਕਰੋੜ ਰੁਪਈਆ ਮਹੀਨੇ ਦਾ ਸਾਨੂੰ ਉਹਨਾਂ ਜੋਕਾਂ ਨੂੰ ਦੇਣਾ ਪੈਣਾ ਜਿਨ੍ਹਾਂ ਨੇ ਸਾਡਾ ਖੂਨ ਹੀ ਚੂਸਿਆ, ਆਪਦੀਆਂ ਕੋਠੀਆਂ ਬਣਾਈਆਂ, ਹਲਕਿਆਂ 'ਚ ਚਿੱਟੇ ਚਲਾਏ, ਸੱਟੇ ਚਲਾਏ, ਸ਼ਰਾਬਾਂ ਚਲਾਈਆਂ, ਬਹੁਤ ਕੁਝ ਚਲਾਇਆ। ਰੇਤੇ ਦੀਆਂ ਖੱਡਾਂ ਤੇ ਬੈਠੇ ਉਹਨਾਂ ਜੋਕਾਂ ਨੂੰ, ਉਹਨਾਂ ਰੋਡਿਆਂ ਨੂੰ ਜਿਹੜੇ ਸਾਡੇ ਘਰਾਂ ਨੂੰ ਲੱਗੇ ਪਏ ਆ। ਬਾਕੀ ਪੰਜਾਬ ਦੇ ਲੋਕ ਸਮਝਦਾਰ ਹੈ ਨਹੀਂਗੇ, ਜੇਕਰ ਹੁੰਦੇ ਤੁਹਾਨੂੰ ਚੁਣਦੇ ਨਾ। ਸਮਝਦਾਰ ਉਹਦੇ ਬਣਨਗੇ, ਅੱਸੀ ਪਰਸੈਂਟ ਲੋਕ ਸਮਝਦਾਰ ਨਹੀਂਗੇ। ਜਿਹੜੇ ਲੋਕ ਫ੍ਰੀ ਦੀਆਂ ਸਹੂਲਤਾਂ ਨੂੰ ਛੱਡ ਕੇ ਜਿੰਨਾ ਚਿਰ ਸਿਹਤ, ਸਿੱਖਿਆ, ਰੁਜ਼ਗਾਰ ਨਹੀਂ ਮੰਗਦੇ, ਜਿੰਨਾ ਚਿਰ ਲੋਕ ਕ੍ਰਾਂਤੀ ਨਹੀਂ ਲਿਆਉਂਦੇ ਕਿ ਪ੍ਰਾਈਵੇਟ ਸਕੂਲਾਂ 'ਚ, ਸਰਕਾਰੀ ਜਿਹੜਾ ਕਹਿ ਲਓ ਸਰਕਾਰੀ ਸਕੂਲਾਂ 'ਚ, ਸਰਕਾਰੀ ਹਸਪੀਟਲਾਂ 'ਚ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਮੈਂਬਰ ਤੋਂ ਲੈ ਕੇ mukh mantri ਤੱਕ ਦੇ ਬੱਚੇ ਸਕੂਲਾਂ 'ਚ ਪੜ੍ਹਨ, ਸਰਕਾਰੀਆਂ 'ਚ, ਸਰਕਾਰੀ ਹਸਪੀਟਲਾਂ 'ਚ ਇਹਨਾਂ ਦੇ ਇਲਾਜ ਹੋਣ। ਸ਼ਰਮ ਵਾਲੀ ਗੱਲ ਇਹ ਆ ਭਗਵੰਤ ਮਾਨ ਸਿਆਂ, ਤੂੰ ਲੱਖ ਡੇਢ ਲੱਖ ਦਾ ਕਰਜ਼ਾ ਚੱਕ ਲਿਆ, ਇੱਕ ਲੱਖ ਇੱਕ ਲੱਖ ਕਰੋੜ ਰੁਪਏ ਦਾ ਲਗਭਗ ਕਰਜ਼ਾ ਚੱਕ ਲਿਆ ਹੋਣਾ, ਤੇ ਤੈਥੋਂ ਆਪਦੇ ਹੱਥ ਹਸਪੀਟਲ ਨਹੀਂ ਬਣਿਆ ਤੇ ਜਾ ਕੇ ਦਿੱਲੀ ਯੱਬਦਾ ਹੋਣਾ ਉੱਥੇ, ਤੇ ਤੇਰੇ ਮਹੱਲਾ ਕਲੀਨਿਕ ਵੀ ਤੇਰਾ ਇਲਾਜ ਨਹੀਂ ਕਰ ਸਕੇ। ਮਾਫੀ ਚਾਹੁੰਦਾ ਜੇਕਰ ਮੇਰੀਆਂ ਗੱਲਾਂ ਕੌੜੀਆਂ ਲੱਗਣ, ਪਰ ਤੇਰੇ ਬੋਲਾਂ ਨਾਲੋਂ, ਤੇਰੇ ਕੰਮਾਂ ਨਾਲੋਂ ਬਹੁਤ ਘੱਟ ਕੌੜੀਆਂ। ਜੇਕਰ ਤੇਰੇ ਕੰਮਾਂ ਨੂੰ ਇੱਕ ਪਾਸੇ ਰੱਖ ਕੇ ਤੇ ਸਾਡੇ ਕੰਮਾਂ, ਮੇਰੇ ਬੋਲਾਂ ਨੂੰ ਰੱਖ ਕੇ ਇਹ ਗੱਲਾਂ ਰੱਖੇਗਾ, ਮੇਰੀਆਂ ਗੱਲਾਂ ਗੁੜ ਵਰਗੀਆਂ ਲੱਗਣਗੀਆਂ ਪੰਜਾਬ ਦੇ ਲੋਕਾਂ ਨੂੰ, ਤੈਨੂੰ ਨਹੀਂ ਲੱਗਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।